ਦੀ ਕੀ ਨਾਕਾਮਯਾਬੀ ਰਹੀ ਹੈ ਕਿ ਵੀ ਇਹ ਉਹਨਾਂ ਨੇ ਉੱਥੇ ਨਹੀਂ ਕਰਨ ਦਿੱਤੀ?
ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜੀਆਂ ਜਿੱਥੇ ਐਂਟੀ ਬੀਜੇਪੀ ਸਰਕਾਰ ਹੈ, ਉੱਥੇ ਆਮ ਤੌਰ ਤੇ ਹਰ ਸਟੇਟ ਨਾਲ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਹੈ। ਇਹ ਸੈਂਟਰ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਕਿ ਇਹੋ ਜਿਹਾ ਸੂਬਾ ਜਿੱਥੇ ਸਾਡੇ ਲੋਕ ਸ਼ਹਾਦਤਾਂ, ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਆਜ਼ਾਦੀ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਆ ਹੈ, ਔਰ ਉਹਨਾਂ ਝਾਕੀਆਂ ਨੂੰ ਲੋਕਾਂ ਸਾਹਮਣੇ ਨਹੀਂ ਕੀਤਾ ਗਿਆ।
ਬਿਲਕੁਲ।
ਇਸ ਕਰਕੇ ਭਗਵੰਤ ਮਾਨ ਜੀ ਨੇ ਜਿਹੜਾ ਇਹ ਕਦਮ ਲੋਕਾਂ ਨੂੰ ਦਿਖਾਉਣ ਦਾ ਚੱਕਿਆ ਹੈ, ਸਾਡੇ ਸੀਐਮ ਸਾਹਿਬ ਨੇ, ਬਹੁਤ ਵੱਡੀ ਇਹ ਇੱਕ ਅਹ, ਲੋਕਾਂ 'ਚ ਉਤਸ਼ਾਹ ਇਹਦੇ ਇਹਦੇ ਪ੍ਰਤੀ ਹਰ ਜਗ੍ਹਾ ਤੇ ਲੋਕ ਅਹ, ਮਿਲ ਰਹੇ ਨੇ, ਦੇਖ ਰਹੇ ਨੇ ਝਾਕੀਆਂ ਸਾਡੇ ਸਾਹਮਣੇ।
ਲੋ ਜੀ, ਝਾਕੀਆਂ ਆ ਚੁੱਕੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਕੀਤੀ ਜਾ ਰਹੀ ਹੈ ਤੇ ਦੇਖ ਸਕਦੇ ਹੋ ਤੁਸੀਂ ਇਸ ਸਮੇਂ ਬਹੁਤ ਹੀ ਇੱਕ ਅ, ਦ੍ਰਿਸ਼ ਜੋ ਕਿ ਛੱਬੀ ਜਨਵਰੀ ਦੇ ਮੌਕੇ ਤੇ ਵਿਖਾਇਆ ਜਾਣਾ ਸੀਗਾ, ਜੋ ਇਹ ਝਾਕੀਆਂ ਰਿਜੈਕਟ ਕੀਤੀਆਂ ਗਈਆਂ ਸੀਗੀਆਂ ਕੇਂਦਰ ਸਰਕਾਰ ਵੱਲੋਂ, ਉਹ ਅੱਜ ਅ, ਇੱਥੇ ਕੁਰਾਲੀ ਵਿਖੇ ਬੱਸ ਸਟੈਂਡ ਤੇ ਪਹੁੰਚਣ ਤੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ। ਆਪ ਦੇਖ ਰਹੇ ਹੋ ਮਾਰਸ਼ਲ ਨਿਊਜ਼ ਟੀਵੀ ਦੇ ਉੱਪਰ ਤੇ ਬੜਾ ਸ਼ਾਨਦਾਰ ਸਵਾਗਤ। ਇਸ ਸਮੇਂ ਜੋ ਕੈਬਨਿਟ ਮਿਨਿਸਟਰ ਬੀਬਾ ਗਗਨ ਅਨਮੋਲ ਮਾਨ ਦੇ ਪਿਤਾ ਜੀ ਹਰੀ ਝੰਡੀ ਵਿਖਾ ਰਹੇ ਹਨ ਸਰਦਾਰ ਜੋਰਾ ਸਿੰਘ ਮਾਨ ਜੀ, ਤੇ ਫੁੱਲਾਂ ਦੀ ਬਾਰਿਸ਼ ਹੋ ਚੁੱਕੀ ਹੈ ਤੇ ਦੇਖ ਸਕਦੇ ਹੋ ਤੁਸੀਂ ਸਾਰੇ ਹੀ ਕਾਰਜਕਰਤਾ ਇਸ ਸਮੇਂ ਪਹੁੰਚੇ ਹੋਏ ਆ, ਚਾਹੇ ਉਹ ਬਲਾਕ ਮਾਜਰੀ ਦੇ ਕਾਰਜਕਰਤਾ ਹੈਗੇ ਆ ਅਹ ਕਾਦੀ ਮਾਜਰਾ ਤੋਂ, ਤੇ ਸਾਡੇ ਸਾਥੀ ਅਹ ਛੋਟਾ ਮੰਤਰੀ ਅਸ਼ਵਨੀ ਕੁਮਾਰ ਜੀ, ਐਮਸੀ ਬਹਾਦਰ ਸਿੰਘ ਓਕੇ ਤੇ ਚੇਅਰਮੈਨ ਰਾਣਾ ਜੀ ਸਾਡੇ ਪਹੁੰਚੇ ਹੋਏ। ਤੇ ਇਸ ਸਮੇਂ ਜੇਕਰ ਗੱਲ ਕਰ ਲਈਏ ਤਾਂ ਸਿਆਲਵੇ ਤੋਂ ਵੀ ਅ, ਬਲਾਕ ਮਾਜਰੀ ਦਾ ਜੋ ਪੂਰਾ ਇਕੱਠ ਹੈ, ਸਰਪੰਚ ਕੁਲਦੀਪ ਸਿੰਘ ਜੀ ਪਹੁੰਚੇ ਹੋਏ ਆ, ਤੇ ਜੋ ਛੱਬੀ ਜਨਵਰੀ ਦੇ ਉੱਪਰ ਪਿੰਡ ਨੂੰ ਬਹੁਤ ਇੱਕ ਸਨਮਾਨ ਵੀ ਦਿੱਤਾ ਗਿਆ ਸੀਗਾ ਅ, ਛੱਬੀ ਜਨਵਰੀ ਨੂੰ। ਔਰ ਤੁਹਾਡੇ ਪਿੰਡ ਨੂੰ ਇੱਕ ਸਨਮਾਨ ਦਿੱਤਾ ਗਿਆ, ਛੱਬੀ ਜਨਵਰੀ ਦੇ ਮੌਕੇ ਤੇ ਬੁਲਾਇਆ ਗਿਆ ਸੀਗਾ, ਕਿਵੇਂ ਦਾ ਮਹਿਸੂਸ ਕਰਦੇ ਹੋ, ਕੀ ਮਹਿਸੂਸ ਹੋਇਆ ਉੱਥੇ ਜਾ ਕੇ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੇ ਕਾਰਨ ਸਾਨੂੰ ਸਨਮਾਨਿਤ ਹੋਣੇ ਵਾਸਤੇ ਛੱਬੀ ਜਨਵਰੀ ਵਿੱਚ ਉੱਥੇ ਦਿੱਲੀ ਬੁਲਾਇਆ ਗਿਆ।
ਜੀ।
ਤੇ ਇਹ ਸਾਰਾ ਜਿਹੜੀ ਦੇਣ ਹੈ ਸਾਡੀ ਪੰਜਾਬ ਸਰਕਾਰ ਦੀ ਦੇਣ ਹੈ, ਜਿਵੇਂ ਸੋਲਾਂ ਸਰਪੰਚ ਸਾਡੇ ਜਿਹੜੇ ਹੈ ਪੰਜਾਬ ਤੋਂ ਉੱਥੇ ਬੁਲਾਏ ਗਏ।
ਜੀ। ਇਹ ਸੋਲਾਂ ਸਰਪੰਚਾਂ ਦੇ ਵਿੱਚੋਂ ਜਿਹੜਾ ਬੀਬੀ ਗਗਨ ਅਨਮੋਲ ਮਾਨ ਜੀ ਦਾ ਹਲਕਾ, ਉਹਦਾ ਪਿੰਡ ਮਾਜਰੀ ਹੈ ਤੁਹਾਡਾ।
ਸਾਡੇ ਖਾੜ ਵਿੱਚੋਂ ਮੈਨੂੰ ਤੇ ਇੱਕ ਸਾਡੇ ਸਰਪੰਚ ਸਾਹਿਬ ਹੋਰ ਸੀ, ਉਹਨਾਂ ਨੂੰ ਬੁਲਾਇਆ ਗਿਆ।
ਜੀ ਜੀ।
ਤੇ ਮੈਂ ਧੰਨਵਾਦ ਕਰੂੰਗਾ ਸਾਡੀ ਮੈਡਮ ਅਨਮੋਲ ਗਗਨ ਮਾਨ ਜੀ ਦਾ, ਜਿਨ੍ਹਾਂ ਦੇ ਸਦਕੇ ਸਾਨੂੰ ਇਹ ਸਨਮਾਨ ਮਿਲਿਆ।
ਜੀ, ਕਿਆ ਬਾਤ ਹੈ ਜੀ। ਤੇ ਸਰਦਾਰ ਜੋਰਾ ਸਿੰਘ ਮਾਨ ਜੀ, ਅ, ਗਗਨ ਅਨਮੋਲ ਮਾਨ ਦੇ ਪਿਤਾ ਜੀ, ਅ, ਅ, ਬਹੁਤ ਵੱਡਾ ਇੱਕ ਅ, ਤੁਹਾਡੇ ਹਲਕੇ ਦਾ ਪਿੰਡ ਹੈ ਇਹ, ਐਡਾ ਬੜਾ ਸਨਮਾਨ ਮਿਲਿਆ, ਕਿਵੇਂ ਦਾ ਮਹਿਸੂਸ ਕਰਦੇ ਹੋ?
ਦੇਖੋ, ਅਸੀਂ ਗੌਰਵ ਮਹਿਸੂਸ ਕਰਦੇ ਹਾਂ, ਖਾਸ ਕਰਕੇ ਅਸੀਂ ਲਗਾਤਾਰ ਮਾਜਰੀ ਪਿੰਡ ਜਾਂਦੇ ਰਹਿੰਦੇ ਹਾਂ ਮੈਂ ਇਹਨਾਂ ਸਰਪੰਚ ਸਾਹਿਬ ਦਾ ਦੇਖਿਆ ਵੀ ਇਹਨਾਂ ਦਾ ਹਰ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਹਰ ਬਰਾਦਰੀ ਨੂੰ ਇਹ ਜਿਹੜੀ ਪੰਚਾਇਤ ਹੈ ਇਹਨਾਂ ਦੀ, ਸਾਡੇ ਸਰਪੰਚ ਸਾਹਿਬ ਨੇ ਉਹਨਾਂ ਨੇ ਸਤਿਕਾਰ ਦਿੱਤਾ ਔਰ ਇਹਨਾਂ ਨੇ ਬਹੁਤ ਵੱਡੇ ਡਿਵੈਲਪ ਦੇ ਕੰਮ ਕੀਤੇ ਨੇ ਉੱਥੇ, ਇਸੇ
ਜੀ।
ਰਿਪਬ ਮਾਨ ਸਾਹਿਬ, ਗੱਲ ਕਰੀਏ ਕਿ ਰਿਪਬਲਿਕ ਡੇ ਤੇ ਪੰਜਾਬ ਦੀ ਝਾਕੀ ਹੈ ਉਹ ਨਹੀਂ ਦਿਖਾਈ ਗਈ ਤੇ ਜਿਸ ਕਾਰਨ ਹੁਣ ਹਰ ਪਿੰਡ ਪਿੰਡ, ਹਰ ਸ਼ਹਿਰ ਸ਼ਹਿਰ ਪੰਜਾਬ ਦੇ ਵਿੱਚ ਝਾਕੀ ਪਬਲਿਕ ਤੱਕ ਪਹੁੰਚਾਈ ਜਾ ਰਹੀ ਹੈ।
ਕਰਕੇ ਹੀ ਇਹਨਾਂ ਦਾ।
ਕੇਂਦਰ ਸਰਕਾਰ ਦਾ ਇਹ ਵਤੀਰੇ ਨੂੰ ਲੈ ਕੇ ਆਪ ਕੀ ਵਿਚਾਰਧਾਰਾ ਰੱਖਦੇ ਹੋ ਕਿ ਕਿਵੇਂ ਦੀ ਉਹਨਾਂ ਦੀ ਵਿਚਾਰਧਾਰਾ ਸੀ?
ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਤੁਸੀਂ ਲਗਾਤਾਰ ਇਹੀ ਦੇਖ ਰਹੇ ਹੋ, ਪੰਜਾਬ ਨਾਲ ਜਿਹੜਾ ਵਿਤਕਰਾ ਹੋ ਰਿਹਾ, ਹਰ ਥਾਂ ਤੇ ਵਿਤਕਰਾ ਹੋ ਰਿਹਾ। ਜਦੋਂ ਕਿ ਜਿਹੜੀਆਂ ਸਾਡੀਆਂ ਝਾਕੀਆਂ ਸੀ, ਜੇ ਅਸੀਂ ਉਹਨਾਂ ਝਾਕੀਆਂ ਨੂੰ ਦੇਖੀਏ ਜਿਹੜੀਆਂ ਉੱਥੇ ਝਾਕੀਆਂ ਸੀ, ਉਹਨਾਂ ਨੂੰ ਸਭ ਤੋਂ ਬੈਸਟ ਝਾਕੀਆਂ ਸੀਗੀਆਂ ਔਰ ਸ਼ਹੀਦਾਂ ਦੀਆਂ ਝਾਕੀਆਂ, ਹਰ ਸਾਡੇ ਵਿਰਸੇ ਦੀਆਂ ਝਾਕੀਆਂ, ਔਰ ਉਹਨਾਂ ਝਾਕੀਆਂ ਨੂੰ ਨਾ ਦਿਖਾਉਣਾ ਉਹਨਾਂ ਦੀ ਸਾਡੇ ਨਾਲ ਬਹੁਤ ਵੱਡਾ ਇੱਕ ਤਰ੍ਹਾਂ ਦਾ ਵਿਤਕਰਾ ਹੈ। ਅਸੀਂ ਭਗਵੰਤ ਮਾਨ ਜੀ, ਸਾਡੇ ਸੀਐਮ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ, ਜਿਹੜੇ ਜੇ ਉਹਨਾਂ ਨੇ ਉੱਥੇ ਨਹੀਂ ਦਿਖਾਈਆਂ ਤਾਂ ਜੋ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਲੋਕ ਦੇਖ ਰਹੇ ਨੇ ਉਹਨਾਂ ਝਾਕੀਆਂ ਨੂੰ, ਔਰ ਭਗਵੰਤ ਮਾਨ ਦਾ ਧੰਨਵਾਦ ਵੀ ਕੀਤਾ ਜਾ ਰਿਹਾ।
ਜੋਧਾਵਾਨ ਜੀ, ਸੁਨੇਹਾ ਸੁਨੇਹਾ ਕੀ ਜਾਏਗਾ ਲੋਕਾਂ ਦੇ ਵਿੱਚ ਜੀ?
ਠੀਕ ਹੈ।
ਸੁਨੇਹਾ ਇਹੀ ਜਾਏਗਾ ਵੀ ਜਿਹੜੀ ਸਰਕਾਰ ਹੈ, ਵੈਸੇ ਤਾਂ ਲੋਕਾਂ ਨੂੰ ਪਤਾ ਹੀ ਹੈ, ਇਹੀ ਪਤਾ ਲੱਗਦਾ ਵੀ ਸਾਡੇ ਸ਼ਹੀਦਾਂ ਦੀ ਕਿੰਨੀ ਕੁ ਉਹ ਕਰਦੇ ਆ। ਇਹਨਾਂ ਨੇ ਫਿਰ ਵੀ ਕਿਹਾ ਸੀ ਉੱਥੇ ਆ ਜਾਓ, ਇੱਥੇ ਆ ਜਾਓ, ਕਿਉਂਕਿ ਅਸੀਂ ਇਹ ਨਹੀਂ ਆਪਣੇ ਸਾਡੇ ਸ਼ਹੀਦਾਂ ਨੂੰ ਰਿਜੈਕਟ ਨਹੀਂ ਕਰਨਾ ਚਾਹੁੰਦੇ, ਅਸੀਂ ਸਾਡੇ ਜਿਹੜੇ ਵਿਰਾਸਤਾਂ ਨੂੰ ਰਿਜੈਕਟ ਨਹੀਂ ਕਰਨਾ ਚਾਹੁੰਦੇ। ਤੇ ਸੁਨੇਹਾ ਇਹੀ ਜਾਂਦਾ ਕਿ ਭਗਵੰਤ ਮਾਨ ਜੀ ਸਾਡੇ ਸ਼ਹੀਦਾਂ ਦਾ, ਸਾਡੀ ਵਿਰਾਸਤ ਦਾ ਬਹੁਤ ਵੱਡਾ ਸਤਿਕਾਰ ਕਰਦੇ ਆ।
ਅ, ਬਹਾਦਰ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਗੇ ਅ, ਕੁਰਾਲੀ ਦੇ ਵਿੱਚ ਸਨਮਾਨ ਕੀਤਾ ਗਿਆ ਹੈ ਜੀ?
ਮੂੰਹ ਤੋੜ ਜਵਾਬ ਹੈ ਇਹ ਅ, ਕੇਂਦਰ ਸਰਕਾਰ ਨੂੰ ਅ, ਕੀ ਕਿਸ ਤਰ੍ਹਾਂ ਦਾ ਤੁਸੀਂ?
ਇਹ ਸੀਐਮ ਇਹ ਕੇਂਦਰ ਕੇਂਦਰ ਦੀਆਂ ਜਿਹੜੀਆਂ ਗਲਤ ਨੀਤੀਆਂ ਜੀ, ਜਿਹੜੇ ਸਾਡੇ ਸੂਬੇ ਨੂੰ ਅਣਗੌਲਿਆ ਕੀਤਾ ਗਿਆ ਜੀ, ਕਿਉਂਕਿ ਇਹ ਸਾਡਾ ਸਰਹੱਦੀ ਰਾਜ ਹੈ ਜੀ ਔਰ ਸਾਡਾ ਪੰਜਾਬ ਪੂਰੇ ਦੇਸ਼ ਨੂੰ ਅੰਨ ਵੀ ਦਿੰਦਾ। ਔਰ ਅਸੀਂ ਬਹੁਤ ਧੰਨਵਾਦੀ ਹਾਂ ਮਾਨ ਸਾਹਿਬ ਦੇ, ਆਪਣੇ ਮੰਤਰੀ ਸਾਹਿਬ ਦੇ, ਕੈਬਨਿਟ ਮੰਤਰੀ ਸਾਡੇ ਅਨਮੋਲ ਗਗਨ ਮਾਨ ਜੀ ਦੇ, ਜਿਨ੍ਹਾਂ ਦੀ ਬਦੌਲਤ ਸਾਡੇ ਹਲਕਾ ਖਰੜ ਦੇ ਲੋਕਾਂ ਨੂੰ ਇਹ ਜਿਹੜੀ ਝਾਕੀ ਹੈ ਸਾਡੀ ਗਣਤੰਤਰ ਦਿਵਸ ਪਰੇਡ ਦੇ ਵਿੱਚ ਸ਼ਾਮਲ ਹੋਣੀ ਸੀ।
ਬਹਾਦਰ ਜੀ, ਦੇਖੋ, ਬਹੁਤ ਮਿਹਨਤ ਦੇਖਣ ਨੂੰ ਮਿਲਦੀ ਹੈਗੀ ਹੈ ਇਹਨਾਂ ਨੂੰ ਝਾਕੀਆਂ ਨੂੰ ਸ਼ਾਮਲ ਨਾ ਕਰਕੇ ਜੋ ਮੋਦੀ ਸਰਕਾਰ ਨੇ ਗਲਤ ਫੈਸਲਾ ਲਿਆ, ਤੇ ਹੁਣ ਜੋ ਮਾਨ ਸਾਹਿਬ ਨੇ ਕਿਹਾ ਵੀ ਇਹ ਪਿੰਡ ਪਿੰਡ ਘੁਮਾਵਾਂਗੇ, ਸ਼ਹਿਰ ਸ਼ਹਿਰ ਪੰਜਾਬ ਦੇ, ਕਿਵੇਂ ਦਾ ਜਵਾਬ ਲੱਗਦਾ ਹੈ ਤੁਹਾਨੂੰ
ਸਰ, ਇਹ ਬਹੁਤ ਵਧੀਆ ਲੋਕਾਂ ਦੇ ਜਿਹੜੇ ਮਨਾਂ ਨੂੰ ਸੱਟ ਲੱਗੀ ਹੈ ਜੀ ਕਿ ਸਾਡੇ ਸੂਬੇ ਨੂੰ ਉੱਥੇ ਇੱਕ ਥਾਂ ਨਹੀਂ ਮਿਲੀ ਸੈਂਟਰ ਦੇ ਵਿੱਚ ਜਾਂ ਲੋਕਾਂ ਨੂੰ ਉੱਥੇ ਦਿਖਾਉਣ ਦੇ ਲਈ। ਔਰ ਅਸੀਂ ਤਾਂ ਇਹਦੇ ਨਾਲ ਥੋੜ੍ਹਾ ਜਿਹਾ ਸਕੂਨ ਮਹਿਸੂਸ ਕਰਦੇ ਹਾਂ ਕਿ ਸਾਡੀ ਪਬਲਿਕ ਨੂੰ ਥੋੜ੍ਹਾ ਸਕੂਨ, ਮਾਨ ਸਾਹਿਬ ਨੇ ਸਾਡੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਹੈ ਜੀ। ਧੰਨਵਾਦ।
ਮਾਨ ਸਾਹਿਬ ਦਾ?
ਦੇਖੋ, ਇਹ ਮੂੰਹ ਤੋੜ ਜਵਾਬ ਹੈ ਜੀ। ਇਹ ਕੇਂਦਰ ਸਰਕਾਰ ਨੇ ਹਮੇਸ਼ਾ ਹੀ ਪੰਜਾਬ ਨੂੰ ਦੱਬਿਆ ਹੈ ਔਰ ਪੰਜਾਬ ਨੇ ਹਮੇਸ਼ਾ ਹੀ ਲੀਡ ਕੀਤੀ ਹੈ ਦੇਸ਼ ਨੂੰ, ਚਾਹੇ ਮੈਂ ਪਹਿਲਾਂ ਵੀ ਦੱਸਿਆ, ਚਾਹੇ ਕੁਰਬਾਨੀਆਂ ਦੀ ਗੱਲ ਹੋਵੇ, ਚਾਹੇ ਵਿਕਾਸ ਦੀ ਗੱਲ ਹੋਵੇ, ਚਾਹੇ ਹੋਰ ਹੋਰ ਕਿਸੇ ਵੀ ਪੱਖ ਦੀ ਗੱਲ ਕਰੀਏ, ਚਾਹੇ ਖੇਡਾਂ ਦੀ ਗੱਲ ਕਰ ਲਈ ਚਾਹੇ ਆਪਾਂ ਜੀ। ਜਿਹੜੀਆਂ ਇਹ ਝਾਂਕੀਆਂ, ਇਹਨਾਂ ਝਾਂਕੀਆਂ ਨੂੰ ਦੇਖਣ ਵਾਸਤੇ ਪਹਿਲਾਂ ਲੋਕੀ ਜਾਂਦੇ ਸੀ ਦਿੱਲੀ ਲਾਲ ਕਿਲ੍ਹੇ ਦੇ ਵਿੱਚ। ਉਹ ਮਾਨ ਸਾਹਿਬ ਦੇ ਉਪਰਾਲੇ ਗੱਲ ਦੀ, ਸਾਡੇ ਕੈਬਨਿਟ ਮੰਤਰੀ, ਸਾਡੇ ਭੈਣ ਅਨਮੋਲ ਗਗਨ ਮਾਨ ਜੀ ਦੇ ਵਿਸ਼ੇਸ਼ ਉਪਰਾਲੇ ਦੀ ਗੱਲ ਦੀ ਇਹ ਝਾਂਕੀਆਂ ਹੁਣ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰ ਸ਼ਹਿਰ ਦਿਖਾਈ ਜਾਵੇਗੀ ਤੇ ਲੋਕ ਵੀ ਦੇਖੋ ਵੀ ਕਿੰਨੀ ਭੀੜ ਲੱਗੀ ਵੀ ਹੈ ਤੇ ਲੋਕ ਵੀ ਇਹ 'ਚ ਬੜਾ ਮਾਣ ਮਹਿਸੂਸ ਕਰ ਰਹੇ ਨੇ।
ਕੀ ਬਾਤ, ਬਿਲਕੁਲ ਬਹੁਤ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਕੁਲਦੀਪ ਸਿੰਘ ਸਾਡੇ ਨਾਲ ਸਿਆਲਬਾ, ਉਹ ਵੀ ਜੁੜ ਚੁੱਕੇ ਆ। ਤੇ ਅਸੀਂ ਗੱਲ ਕਰ ਲਈਏ ਤਾਂ ਕੁਲਦੀਪ ਸਿੰਘ ਜੀ ਸਿਆਲਬਾ ਪਿੰਡ ਤੋਂ ਆਇਆ, ਲੰਬੜਦਾਰ ਰਹੇ, ਸਰਪੰਚ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਾਡੇ ਪੰਜਾਬ ਦੇ ਜਿਹੜੇ ਸੀਐਮ ਸਾਹਿਬ ਹੈ, ਬਹੁਤ ਵਧੀਆ ਉਪਰਾਲਾ ਕਰ ਰਹੇ ਹੈ ਤੇ ਸੈਂਟਰ ਸਰਕਾਰ ਨੂੰ ਦੱਸ ਰਹੇ ਹੈ ਕਿ ਸਾਡਾ ਪੰਜਾਬ ਬਹੁਤ ਵਧੀਆ ਉਪਰਾਲਾ ਕਰ ਰਿਹਾ ਹੈ।
ਜੀ,
ਬਹੁਤ ਧੰਨਵਾਦ।
ਉਪਰਾਲਾ ਕਰ, ਬਹੁਤ ਕਿਆ ਬਾਤ ਹੈ ਜੀ। ਤੇ ਦੇਖ ਸਕਦੇ ਹੋ ਕਿ ਵੀ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਇੱਥੇ ਜੁੜੀ ਹੋਈ ਹੈ। ਜੇਕਰ ਗੱਲ ਕਰ ਲਈਏ ਤਾਂ ਪੰਜਾਬ ਦੀ ਜੋ ਝਾਕੀ ਹੈ ਇਹ, ਜੇਕਰ ਗੱਲ ਕਰ ਲਈਏ ਤਾਂ ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਤੇ ਬਾਬਾ ਕਾਮਾਗਾਟਾ ਮਾਰੂ ਦੇ ਜੋ ਸ਼ਹੀਦ ਹੈ, ਉਹਨਾਂ ਦੀਆਂ ਜੋ ਇਹ ਪਹਿਲੀ ਝਾਕੀ, ਮਦਨ ਲਾਲ ਢੀਂਗਰਾ, ਸ਼ਹੀਦ ਸੁਖਦੇਵ, ਦੀਵਾਨ ਸਿੰਘ ਕਾਲੇ ਪਾਣੀ, ਇਹ ਤੁਸੀਂ ਦੇਖ ਸਕਦੇ ਹੋ ਤੁਸੀਂ ਜੋ ਇੱਕ ਸਮੇਲ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਜੋ ਸ਼ਹੀਦ ਉੱਤਮ ਸਿੰਘ, ਤੇ ਉਸ ਤੋਂ ਬਾਅਦ ਤੇਈ ਵਰਿਆਂ ਦਾ ਸ਼ਹੀਦ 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 ਦੇ ਆਜਮ ਭਗਤ ਸਿੰਘ, ਉਹ ਵੀ ਇੱਕ। ਤੇ ਦੇਖ ਸਕਦੇ ਹੋ ਤੁਸੀਂ ਤੇ ਤੇ ਦੇਖ ਸਕਦੇ ਹੋ ਇਹ ਸਾਰੇ ਹੀ ਜੋ ਝਾਕੀਆਂ ਨੇ ਇਸ ਸਮੇਂ। ਤੇ ਜੇਕਰ ਗੱਲ ਕਰ ਲਈਏ ਤਾਂ ਇਹ ਝਾਕੀਆਂ ਜੋ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪੰਜਾਬ ਦੀ ਫੁਲਕਾਰੀ ਦਾ ਸੀਨ ਹੈ, ਉਹ ਵੀ ਦੇਖ ਰਹੇ ਹੋ ਤੁਸੀਂ। ਤੇ ਇਸ ਤੋਂ ਇਲਾਵਾ ਤੇ ਬਣੇ ਰਹੋ ਆਪ ਜੀ ਸਾਡੇ ਨਾਲ, ਦਿਖਾਉਂਦੇ ਹਾਂ ਆਪ ਜੀ ਨੂੰ ਕਿ ਸਾਕਸ਼ਰ ਪੰਜਾਬ ਦਾ ਤੇ ਪੰਜਾਬ ਦੇ ਮਾਹੌਲ ਦਾ ਦ੍ਰਿਸ਼ ਇੱਥੇ ਸਿਰਜਿਆ ਹੋਇਆ। ਕਦੇ ਰੋਟੀ ਪੱਕ ਰਹੀ ਹੈ ਬੈਠੇ, ਲੰਗਰ ਦੀ ਭਾਵਨਾ ਵਾਲਾ ਸੇਵਾ ਸੇਵਾ ਭਾਵ, ਤੇ ਉਸ ਦੇ ਨਾਲ ਹੀ ਜੋ ਚੁਬਾਰੇ ਨੂੰ ਜਾਂਦੀਆਂ ਪੌੜੀਆਂ ਆਲਾ ਦਿਖਾਇਆ ਗਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਪੰਜਾਬ ਦੀ ਅਮੀਰ ਵਿਰਾਸਤ ਮਾਈ ਭਾਗੋ, ਮਾਈ ਭਾਗੋ ਜੋ ਕਿ ਇਸਤਰੀ ਸਸ਼ਕਤੀਕਰਨ ਦੇ ਵਿੱਚ ਬਹੁਤ ਵੱਡਾ ਇੱਕ ਰੋਲ ਹੈਗਾ ਮਾਈ ਭਾਗੋ ਜੀ ਦਾ, ਦੇਖ ਸਕਦੇ ਹੋ ਤੁਸੀਂ। ਇਸ ਸਮੇਂ ਪੰਜਾਬ ਸਰਕਾਰ ਵੱਲੋਂ ਮੁਕਤਸਰ ਦੀ ਇਹ ਧੀ ਜਿਸਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੌਜਾਂ ਦੇ ਨਾਲ ਮਿਲ ਕੇ ਮੁਗਲਾਂ ਦਾ ਸਾਹਮਣਾ ਕੀਤਾ ਸੀਗਾ, ਬਹਾਦਰੀ ਦੀ ਮਿਸਾਲ ਮਾਈ ਭਾਗੋ ਇਸ ਸਮੇਂ ਜੋ ਪੰਜਾਬ ਦੀ ਝਾਕੀ ਦਾ ਅਮੀਰ ਵਿਰਸੇ ਦਾ ਇੱਕ ਅਣਖੜਵਾਂ ਅੰਗ ਹੈਗੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਮਾਈ ਭਾਗੋ ਸਸ਼ਕਤੀਕਰਨ, ਜਿਵੇਂ ਕਿ ਪੜ੍ਹਾਈ ਹੋ ਗਈ, ਖੇਡਾਂ ਹੋ ਗਈਆਂ, ਲੜਕੀਆਂ ਜੋ ਸੈਨਾ ਦੇ ਵਿੱਚ ਜਾ ਰਹੀਆਂ ਨੇ, ਡਾਕਟਰ ਨੇ, ਸਾਇੰਟਿਸਟ ਨੇ, ਇਹ ਸਾਰਾ ਇਹ ਮਾਈ ਭਾਗੋ ਦੀ ਉਹਦੇ ਵਿੱਚ ਵਿਖਾਇਆ ਗਿਆ ਹੈਗਾ। ਦੇਖ ਸਕਦੇ ਹੋ, ਸ਼ੁਭ ਕਰਮਨ ਤੇ ਕਬੂ ਨਾ ਟਰੂ, Mai Bhago Armed Forces Preparatory Institute for Girls। ਇਹ ਮਾਈ ਭਾਗੋ ਦੀ ਝਾਕੀ ਦੇ ਵਿੱਚ ਸਸ਼ਕਤੀਕਰਨ ਦੀ ਜੋ ਇਹ ਦਿਖਾਈ ਗਈ। ਕੁਲਦੀਪ ਸਿੰਘ ਜੀ, ਸਿਆਲਬਾ ਪਿੰਡ ਤੋਂ ਆਇਆ, ਲੰਬੜਦਾਰ ਰਹੇ, ਸਰਪੰਚ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਾਡੇ ਪੰਜਾਬ ਦੇ ਜਿਹੜੇ ਸੀਐਮ ਸਾਹਿਬ ਹੈ, ਬਹੁਤ ਵਧੀਆ ਉਪਰਾਲਾ ਕਰ ਰਹੇ ਹੈ ਤੇ ਸੈਂਟਰ ਸਰਕਾਰ ਨੂੰ ਦੱਸ ਰਹੇ ਹੈ ਕਿ ਸਾਡਾ ਪੰਜਾਬ ਬਹੁਤ ਵਧੀਆ ਉਪਰਾਲਾ ਕਰ ਰਿਹਾ ਹੈ, ਬਹੁਤ ਧੰਨਵਾਦ।
ਜੀ, ਉਪਰਾਲਾ ਕਰ, ਬਹੁਤ ਕਿਆ ਬਾਤ ਹੈ ਜੀ। ਤੇ ਦੇਖ ਸਕਦੇ ਹੋ ਕਿ ਵੀ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਇੱਥੇ ਜੁੜੀ ਹੋਈ ਹੈ। ਜੇਕਰ ਗੱਲ ਕਰ ਲਈਏ ਤਾਂ ਪੰਜਾਬ ਦੀ ਜੋ ਝਾਕੀ ਹੈ ਇਹ, ਜੇਕਰ ਗੱਲ ਕਰ ਲਈਏ ਤਾਂ ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਤੇ ਬਾਬਾ ਕਾਮਾਗਾਟਾ ਮਾਰੂ ਦੇ ਜੋ ਸ਼ਹੀਦ ਹੈ, ਉਹਨਾਂ ਦੀਆਂ ਜੋ ਇਹ ਪਹਿਲੀ ਝਾਕੀ, ਮਦਨ ਲਾਲ ਢੀਂਗਰਾ, ਸ਼ਹੀਦ ਸੁਖਦੇਵ, ਦੀਵਾਨ ਸਿੰਘ ਕਾਲੇ ਪਾਣੀ, ਇਹ ਤੁਸੀਂ ਦੇਖ ਸਕਦੇ ਹੋ ਤੁਸੀਂ ਜੋ ਇੱਕ ਸਮੇਲ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਜੋ ਸ਼ਹੀਦ ਉੱਤਮ ਸਿੰਘ, ਤੇ ਉਸ ਤੋਂ ਬਾਅਦ ਤੇਈ ਵਰਿਆਂ ਦਾ ਸ਼ਹੀਦ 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 ਦੇ ਆਜਮ ਭਗਤ ਸਿੰਘ, ਉਹ ਵੀ ਇੱਕ ਤੇ ਦੇਖ ਸਕਦੇ ਹੋ ਤੁਸੀਂ। ਤੇ ਤੇ ਦੇਖ ਸਕਦੇ ਹੋ ਇਹ ਸਾਰੇ ਹੀ ਜੋ ਝਾਕੀਆਂ ਨੇ ਇਸ ਸਮੇਂ। ਤੇ ਜੇਕਰ ਗੱਲ ਕਰ ਲਈਏ ਤਾਂ ਇਹ ਝਾਕੀਆਂ ਜੋ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪੰਜਾਬ ਦੀ ਫੁਲਕਾਰੀ ਦਾ ਸੀਨ ਹੈ, ਉਹ ਵੀ ਦੇਖ ਰਹੇ ਹੋ ਤੁਸੀਂ। ਤੇ ਇਸ ਤੋਂ ਇਲਾਵਾ ਤੇ ਬਣੇ ਰਹੋ ਆਪ ਜੀ ਸਾਡੇ ਨਾਲ, ਦਿਖਾਉਂਦੇ ਆ ਆਪ ਜੀ ਨੂੰ ਕਿ ਸਾਕਸ਼ਰ ਪੰਜਾਬ ਦਾ ਤੇ ਪੰਜਾਬ ਦੇ ਮਾਹੌਲ ਦਾ ਦ੍ਰਿਸ਼ ਇੱਥੇ ਸਿਰਜਿਆ ਹੋਇਆ। ਕਦੇ ਰੋਟੀ ਪੱਕ ਰਹੀ ਹੈ ਬੈਠੇ, ਲੰਗਰ ਦੀ ਭਾਵਨਾ ਵਾਲਾ ਸੇਵਾ ਸੇਵਾ ਭਾਵ, ਤੇ ਉਸ ਦੇ ਨਾਲ ਹੀ ਜੋ ਚੁਬਾਰੇ ਨੂੰ ਜਾਂਦੀਆਂ ਪੌੜੀਆਂ ਆਲਾ ਦਿਖਾਇਆ ਗਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਪੰਜਾਬ ਦੀ ਅਮੀਰ ਵਿਰਾਸਤ ਮਾਈ ਭਾਗੋ, ਮਾਈ ਭਾਗੋ ਜੋ ਕਿ ਇਸਤਰੀ ਸਸ਼ਕਤੀਕਰਨ ਦੇ ਵਿੱਚ ਬਹੁਤ ਵੱਡਾ ਇੱਕ ਰੋਲ ਹੈਗਾ ਮਾਈ ਭਾਗੋ ਜੀ ਦਾ, ਦੇਖ ਸਕਦੇ ਹੋ ਤੁਸੀਂ। ਇਸ ਸਮੇਂ ਪੰਜਾਬ ਸਰਕਾਰ ਵੱਲੋਂ ਮੁਕਤਸਰ ਦੀ ਇਹ ਧੀ, ਜਿਸਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੌਜਾਂ ਦੇ ਨਾਲ ਮਿਲ ਕੇ ਮੁਗਲਾਂ ਦਾ ਸਾਹਮਣਾ ਕੀਤਾ ਸੀਗਾ, ਬਹਾਦਰੀ ਦੀ ਮਿਸਾਲ ਮਾਈ ਭਾਗੋ ਇਸ ਸਮੇਂ ਜੋ ਪੰਜਾਬ ਦੀ ਝਾਕੀ ਦਾ ਅਮੀਰ ਵਿਰਸੇ ਦਾ ਇੱਕ ਅਨਖੜਵਾਂ ਅੰਗ ਹੈਗੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਮਾਈ ਭਾਗੋ ਸਸ਼ਕਤੀਕਰਨ, ਜਿਵੇਂ ਕਿ ਪੜ੍ਹਾਈ ਹੋ ਗਈ, ਖੇਡਾਂ ਹੋ ਗਈਆਂ, ਲੜਕੀਆਂ ਜੋ ਸੈਨਾ ਦੇ ਵਿੱਚ ਜਾ ਰਹੀਆਂ ਨੇ, ਡਾਕਟਰ ਨੇ, ਸਾਇੰਟਿਸਟ ਨੇ, ਇਹ ਸਾਰਾ ਇਹ ਮਾਈ ਭਾਗੋ ਦੀ ਉਹਦੇ ਵਿੱਚ ਵਿਖਾਇਆ ਗਿਆ ਹੈਗਾ। ਦੇਖ ਸਕਦੇ ਹੋ, ਸ਼ੁਭ ਕਰਮਨ ਤੇ ਕਬੂ ਨਾ ਟਰੂ, Mai Bhago Armed Forces Preparatory Institute for Girls। ਇਹ ਮਾਈ ਭਾਗੋ ਦੀ ਝਾਕੀ।